ਮਿੱਤਰੋ, ਫੇਰ ਖੋਲ੍ਹ ਤੇ ਅੱਜ ਫਿਲਟਰ ਵੇਖ ਲਓ। ਤੇ ਵੇਖ ਲਓ ਬਈ, ਪਹਿਲਾਂ ਸੁਖਵਿੰਦਰ ਹੀ ਵੇਖਦਾ ਫਿਲਟਰਾਂ ਤੇ, ਤੇ ਫਿਰ ਬਈ ਉਹ ਦੂਜਾ ਬਾਬਾ ਵੇਖ ਜਾਂਦਾ ਹੈ। ਤੇ ਆਪਣੇ ਵਾਲੇ ਬਈ ਹੁੰਦੇ ਹਰ ਵਾਰੀ ਲੇਟ ਹੀ ਹੈ, ਕਿਉਂਕਿ ਆਪਣਾ ਕੰਮ ਹੀ ਥੋੜ੍ਹਾ ਲੇਟ ਚੱਲਦਾ ਹੈ, ਫਿਰ ਇਹਨਾਂ ਪਹਿਲਾਂ ਚੱਲ ਜਾਂਦਾ ਹੈ। ਤੇ ਮੈਂ ਮਥਾੜੂ ਕੱਲ੍ਹ ਨਹੀਂ ਤੰਗ ਕੀਤਾ ਬਾਈ, ਕਿਉਂਕਿ ਆਪਣੇ ਵੱਡੇ ਫੋਰਮੈਨ ਸਾਹਿਬ ਆ ਗਏ ਸੀ, ਨਹੀਂ ਤਾਂ ਸੁਖਵਿੰਦਰ ਹੋਰੀਂ ਪਤਾ ਹੀ ਆ, ਨਹਾਤੇ ਧੋਤੇ ਹੁੰਦੇ ਸੀ, ਹਨਾ ਸੁਖਵਿੰਦਰ? ਟਾਈਮ ਨਾਲ ਹੀ ਨਹਾ ਨੂਹ ਲੈਂਦੇ ਸੀ ਇਹ ਪਹਿਲਾਂ ਤਾਂ, ਹੁਣ ਥੋੜ੍ਹਾ ਜਿਹਾ। ਤੇ ਮਿੱਤਰੋ, ਹੋ ਗਈ ਬਾਬੇ ਹੋਰਾਂ ਦੀ ਵੀ ਸਟਾਰਟ। ਤੇ ਬਾਈ ਆਪਣੀ ਕੇਸ ਲੱਗਦੀ ਜਿਹੜੀ ਇੱਥੇ, ਮਤਲਬ ਆਪਣੀ ਲੱਗਦੀ ਸੀ ਅੱਗੇ, ਇਹਨਾਂ ਨੇ ਵੀ ਕਰ ਲਈ ਬਾਈ ਸਟਾਰਟ। ਦਿਨ ਹੋ ਗਿਆ ਸਟਾਰਟ ਬਾਈ, ਮੈਂ ਕਿਹਾ ਵਲੌਗ ਕਰ ਦਈਏ ਸਟਾਰਟ, ਦੱਸਾਂਗੇ ਤੁਹਾਨੂੰ, ਅਪਡੇਟ ਦਵਾਂਗੇ ਅੱਗੇ। ਬਾਕੀ ਇਹ ਵੀ ਫਿਲਟਰ ਕੱਢ ਕੇ ਰੱਖੀ ਬੈਠੇ ਆ ਆਪਣੇ ਵਾਲਾ। ਬਾਈ ਰਾਜੂ ਵੇਖਦੇ ਹੁਣ ਕਮਲਾ ਕੀ ਕਰਦਾ। ਤੇ ਚਲੋ ਠੀਕ ਹੈ, ਮੈਂ ਹੁਣ ਕਰ ਲਾਂ ਇੱਕ ਵਾਰੀ ਐਮਪੀ ਵਾਲੀ ਕਾਕੀ ਨਾਲ ਗੱਲ ਵੀ ਆਪਾਂ ਕਿੱਥੇ ਜਾਣਾ ਹੈ ਤੇ ਕਿਹੜਾ ਆਪਣੇ ਕੋਲ ਏਰੀਆ ਹੈ, ਫਿਰ ਦੱਸਦੇ ਆ ਤੁਹਾਨੂੰ ਤੇ ਕਰਦੇ ਆ ਅੱਗੇ ਗੱਲਬਾਤ। ਹਾਂਜੀ ਮਿੱਤਰੋ, ਆ ਗਏ ਆਪਾਂ ਹੁਣ ਇਹਨਾਂ ਦੇ ਉੱਤੇ ਛੱਤ ਤੇ।
ਮਸ਼ੀਨ ਦੇ ਆ ਇਹਨਾਂ ਦੇ ਉੱਤੇ।
ਇਹਨਾਂ ਦੇ ਉੱਤੇ ਛੱਤ ਤੇ ਬਾਈ। ਤੇ ਵੇਖ ਲਓ ਬਾਈ, ਰੇਡੀਏਟਰ 'ਚ ਪੈਂਦਾ ਪਾਣੀ ਖੂਹ ਵਾਲਾ।
ਉਹ ਸਾਡੀ ਵੀਡੀਓ ਤਾਂ ਇਹਨਾਂ ਕੋਲ ਲਾਈਕ ਹੈ ਜਿਹੜੇ ਫੋਰਮੈਨ ਵਾਲੀ।
ਵਾਧੂ ਵਾਧੂ ਧੰਨ ਧੰਨ ਹੋਈ ਪਈ ਇਹਦੇ। ਤੇ ਬਾਕੀ ਉਧਰ ਆਪਣਾ ਰਾਜੂ ਵੀ ਲੱਗਾ, ਵੇਖੋ ਬਾਈ। ਤੇ ਪਰਾਂ ਵੀ।
ਸਾਫ਼ ਕਰ ਹੱਥ ਨਾਲ।
ਰਾਜੂ ਵੀ ਕੰਮ ਕਰਨ ਲੱਗ ਪਿਆ ਬਾਈ। ਪਹਿਲਾਂ ਭੱਜ ਭੁੱਜ ਜਾਂਦਾ ਸੀ, ਨੁੱਕ ਜਾਂਦਾ ਸੀ ਇਹ ਬੀੜੇ ਬੂੜੇ ਦੇ ਚੱਕਰ 'ਚ। ਹੁਣ ਬਾਈ ਸੂਤਰ ਆਉਣ ਲੱਗ ਗਿਆ, ਇਹ ਆਪ ਹੀ ਕੰਮ ਕਰਨ ਲੱਗ ਗਿਆ।
ਸ਼ਰੇਆਮ ਬੀੜਾ ਲਾਉਣਾ।
ਆਈ ਮਾਰੂ ਕੇ ਪਲੇਟ ਜੀ। ਮੈਂ ਨਹੀਂ ਲਾਉਂਦਾ ਲੂੰਦਾ, ਛੱਡ ਤੇ ਹੁਣ ਕੁੱਤੇ ਕੰਮ ਸਾਰੇ ਆਪਾਂ। ਵਧੀਆ ਬੰਦੇ ਬਣਨਾ।
ਮੈਂ ਵੇਖ ਲਓ, ਬੱਲਾ ਥੱਲੇ ਲੱਗਦਾ ਆਪਾਂ ਨੂੰ
ਲਿਆਉਣੀ ਆਪਾਂ ਮੈਂ ਆਹ ਸੂਰਜ ਦੇ ਨਾਲ ਦੀ ਜਗਦੀ।
ਮਿੱਤਰੋ, ਉਹੋ ਜਿਹੀ ਵੋਹਟੀ ਲਿਆਉਣੀ ਹੈ, ਠੀਕ ਹੈ ਮਿੱਤਰਾ। ਹੋਵੇਗੀ ਗੱਲ ਜਲਦੀ ਪੂਰੀ।
ਲੈ ਆਉਣਾ, ਲੈ ਆਉਣਾ।
ਤੇ ਸੁਖਵਿੰਦਰ ਗੱਲ ਕਰਦਾ ਆ, ਬਾਕੀ ਫਿਲਟਰ ਰੱਖਿਆ ਪਿਆ ਇਹਨਾਂ ਦਾ ਇੱਥੇ ਹੀ।
ਲੈ ਆਉਣਾ।
ਬਾਕੀ ਉੱਤੇ ਦੀ ਕੰਡੀਸ਼ਨ ਵੇਖ ਲਓ।
ਇਧਰ 13 ਚਾਬੀ ਪਣ ਫੜਾਵੀਂ।
ਫੜਾ ਨਾ ਫੜਾ।
13 ਚਾਬੀ ਪਣ ਫੜਾ।
ਫੜਾ ਨਾ ਫੜਾ, ਚੱਲਾਂ ਚੱਲਾਂ। ਮਿੱਤਰੋ, ਹੁਣ ਬਣੇਗੀ ਗੱਲ ਅੱਜ ਮਥਾੜੂ ਨਹੀਂ, ਆਪਣੀ ਕੇਐਸ ਕਰਨੀ ਆਪਾਂ ਰੱਸੇ ਨਾਲ ਸਟਾਰਟ। ਬਈ ਰਾਤੀਂ ਫੋਨ ਚਾਰਜ ਲਾ ਲੈਂਦੇ ਆ ਤੇ ਬੈਟਰੀ ਹੋ ਗਈ ਡਾਊਨ। ਹੁਣ ਬਣਨੀ ਇੱਥੇ ਗੱਲਬਾਤ, ਉਹ ਲੈ ਕੇ ਆਉਂਦਾ ਰੱਸਾ ਤੇ ਇੱਥੇ ਵੀ ਬਈ ਇੱਕ, ਦੋ, ਤਿੰਨ, ਚੱਲ ਅੰਦਰ। ਮਿੱਤਰੋ, ਹੁਣ ਬਣਨੀ ਗੱਲਬਾਤ ਪੂਰੀ ਓਕੇ। ਵੇਖਦੇ ਆ ਕਿਵੇਂ ਬਈ ਖਿੱਚਦੇ ਆ ਰੱਸਾ, ਸ਼ਾਇਦ ਮੈਨੂੰ ਕਸਾਉਣਾ ਪਵੇ। ਤੇ ਹਾਂਜੀ ਮਿੱਤਰੋ, ਹੁਣ ਕਰਦੇ ਨੇ ਸਾਫ਼ ਸਫਾਈ। ਮੈਨੂੰ ਲੱਗਦਾ ਕੰਮ ਤਾਂ ਬਾਈ ਅੱਜ ਔਖਾ ਹੀ ਹੈ। ਬਾਕੀ ਕੱਲ੍ਹ ਵੀ ਔਖਾ ਜਿਹਾ ਲੱਗਦਾ ਸੀ, ਫਿਰ ਵੀ ਆਪਾਂ 20-22 ਵਿੱਘੇ ਵੱਢ ਗਏ ਸੀ, ਕਿਉਂਕਿ ਆਪਣੀ ਵੀ ਬਈ ਜਾਣ ਪਛਾਣ ਫਿਰ ਥੋੜ੍ਹੀ ਬਹੁਤ ਹੈਗੀ ਹੈ। ਬਾਕੀ ਬਈ ਖੜ੍ਹੇ ਆ ਜੇ ਸਾਰੇ ਹੀ, ਹੌਲੀ ਹੌਲੀ ਚੱਲਾਂਗੇ। ਹਾਂ, ਵੇਖ ਮਿੱਤਰੋ ਕੀ ਕੰਮ ਕਰਦਾ ਏ। ਮਿੱਤਰੋ, ਮਥਾੜੂ ਨੂੰ ਪੈ ਗਿਆ ਕੱਟ।
ਤੇ ਬਾਕੀ ایدھر اپنے ਬਈ ਹਜੇ ਵੀ ਖੜੀਆਂ, ایدھر ਵੀ ਵੱਜੀ ਜਾਂਦੀ ਹਵਾ। ਤੇ ਬਾਈ ਕਹਿੰਦੇ ਔਖਾ ਹੀ ਆ, ਸਾਨੂੰ ਲਾ ਦਿੰਦੇ ਹੋ, ਆਪ ਲੱਗਦੇ ਨਹੀਂ ਹੋ। ਕੀ ਕਰੀਏ ਬਾਈ, ਹੁਣ ਸਾਡਾ ਵੀ ਜੀ ਨਹੀਂ ਕਰਦਾ ਕੰਮ ਕਰਨ ਨੂੰ, ਅਸੀਂ ਕਹਿੰਦੇ ਚੱਲ ਇਹਨਾਂ ਨੂੰ ਲਾ ਦਈਏ। ਇਹ ਦੋ ਚਾਰ ਜਣੇ ਆਪਣੇ ਹੈਗੇ ਆ ਇਹੋ ਜਿਹੇ। ਇਹ ਪੱਪੂ ਸਿੰਘ ਤੇ ਰਾਜੂ ਨੂੰ ਲਾਇਆ ਅੱਜ ਬਾਈ, ਵੇਖ ਲਓ ਰਾਜੂ ਕੀ ਕਰਦਾ। ਤੇ ਬਾਕੀ ਚੱਲੀਏ ਥਾੜੂ ਮਥਾੜੂ ਦਿਖਾਉਣੇ ਆ, ਵੇਖ ਲਓ ਕਟਰ ਕੁਟਰ ਪਈ ਜਾਂਦਾ ਹੈ। ਤੇ ਆਪਾਂ ਵੀ ਅੱਜ ਜਾਂਦੇ ਆਂ ਸ਼ਾਇਦ ਟੋਟਿਆਂ ਫੋਟਿਆਂ ਤੇ, ਦਿਖਾਵਾਂਗੇ ਉਹ ਵੀ ਤੁਹਾਨੂੰ ਵੀਡੀਓ ਵਿੱਚ, ਬਣੇ ਰਹੋ। ਤੇ ਹਾਂਜੀ ਮਿੱਤਰੋ, ਆਏ ਸੀ ਪੰਪ ਤੇ, ਤੇ ਤੇਲ ਪਵਾਉਣਾ ਸੀ, ਕਹਿੰਦੇ ਲੱਗੇਗਾ ਟਾਈਮ, ਕਰਾਓ ਪਹਿਲਾਂ ਗੱਲ। ਮੈਂ ਕਿਹਾ ਆਪਾਂ ਨਵਾਂ ਹਜੇ ਹੁਣ ਖਾਤਾ ਚਲਾਇਆ। ਖੋਪਾ ਭੰਨੀਏ, ਖੋਪਾ ਕਿਹੜਾ, ਖੋਪੇ ਵਾਲਾ। ਤੇ ਮਿੱਤਰੋ, ਅੱਜ ਆਪਾਂ ਜਾਣਾ ਮੀਨਾ ਖੋਹ, ਗੁੱਜਰਾਂ ਦੇ ਪਿੰਡ। ਬਾਕੀ ਆਪਾਂ ਜਾਵਾਂਗੇ ਬਰਖੇੜੀ ਵੀ ਤੇ ਥੋੜਾ ਜਿਹਾ ਰਹਿ ਜਾਂਗੇ ਨਾਪਾ ਨੇਰਾ ਵੀ। ਤੇ ਵੱਢਾਂਗੇ, ਵੇਖਦੇ ਆਂ ਅੱਜ ਕਿੰਨੀ ਕਟਿੰਗ ਕਰਦੇ ਆਪਾਂ। ਤੇ ਬਾਕੀ ਵੇਖ ਲਓ ਬਾਈ, ਵਿਊ ਵਗੈਰਾ ਘੈਂਟ ਹੈ ਪੂਰਾ ਇੱਥੇ। ਹਾਂਜੀ ਮਿੱਤਰੋ, ਗੱਲਬਾਤ ਪੂਰੀ ਓਕੇ ਹੈ। ਪਹਿਲੇ ਹੀ ਕਰਤਾਰ ਆਪਣੀ ਖੜੀ ਇੱਕ ਬੇਲੀਆਂ ਦੀ, ਤੇ ਬਾਕੀ ਆ ਗਈ ਇੱਕ ਧਮਾਣਾ ਬਾਈ ਨਵੀਂ, ਮਗਰੇ ਬਾਈ ਪ੍ਰਿੰਸ ਚੱਲੀ ਹੈ। ਤੇ ਬਾਕੀ ਲਾਈਵ ਲੱਗੇ ਉਹ ਭੈਣ ਦੀ ਸਰੀ, ਮੈਂ ਤਾਂ ਵੇਖੀ ਨਹੀਂ, ਬਹੁਤ ਜ਼ਿਆਦਾ ਕੰਬਾਈਨਾਂ। ਪਿੱਛੇ ਮਲਕੀਤ ਬਾਈ ਤੇ ਉਹਦੇ ਪਿੱਛੇ ਬਾਈ ਫਿਰ ਮਲਕੀਤ ਚੱਲੀ ਹੈ। ਚਾਰ ਕੰਬਾਈਨਾਂ ਚੱਲੀਆਂ ਵੀ। ਜਿਵੇਂ ਤੁਹਾਨੂੰ ਦੱਸਿਆ ਵੀ ਸੀਜ਼ਨ ਬਾਈ ਬਹੁਤ ਮੰਦਾ ਹੈ ਤੇ ਸੀਜ਼ਨ ਲੱਗੀ ਨਹੀਂ ਜਾਂਦਾ ਇੱਥੋਂ ਦਾ। ਬਾਕੀ ਤੁਹਾਨੂੰ ਦਿਖਾਉਣੇ ਇੱਕ ਵਾਰੀ ਫਿਰ ਤੋਂ। ਹਾਂ, ਕਿੱਥੋਂ ਵਿਖੇਗਾ? ਇੱਥੋਂ ਹੀ ਵੇਖਣਗੇ ਬਾਈ। ਵੇਖ ਲਓ, ਉਹ ਚੱਲੀਆਂ ਬਾਈ, ਟਾਟਾ ਬਾਏ ਬਾਏ ਕਰਦੀਆਂ ਮਾਊ ਨੂੰ। ਬਾਕੀ ਉਹ ਮਾਊ 'ਚ ਕੰਮ ਵੇਖ ਕੇ ਆਏ ਸੀ, ਬੰਨਾ ਸੈੱਟ ਨਹੀਂ ਸੀ। ਤੇ ਬਾਕੀ ਕਰਾਂਗੇ ਹੁਣ ਅੱਗੇ ਗੱਲਬਾਤ, ਦਿਖਾਵਾਂਗੇ ਤੁਹਾਨੂੰ। ਮਿੱਤਰੋ ਵੇਖ ਲਓ ਹੁਣ, ਕਹਿੰਦੇ ਫੋਰਮੈਨ ਸਾਹਿਬ ਚਲਾਉਣਾ ਸਾਈਕਲ, ਚਲਾ ਦੇ ਬਾਈ। ਇਹ ਬੋਲਣਾ ਕਿ ਸਾਈਕਲ ਚਲਾਉਣਾ ਹੈ। ਮਿੱਤਰੋ ਵੇਖ ਲਓ ਚੱਲਦਾ ਸਾਈਕਲ।
200 ਰੁਪਏ ਟਿਊਬ ਡਾਲੋ।
200 ਰੁਪਏ ਦਾ। ਮਿੱਤਰਾਂ ਨੇ ਪਹਿਲੇ ਹੀ ਦੱਸ ਦਿੱਤੇ ਕਿ 200 ਦੀ ਟਿਊਬ ਨਵੀਂ ਪੈਣੀ ਜੇ ਖਰਾਬ ਹੋ ਗਈ ਨਾ, ਤੇ ਤੈਨੂੰ ਪਵਾਉਣੀ ਪੈਣੀ। ਚੱਲ ਆਪਾਂ ਵੀ ਦਾਣੇ ਦੇ ਦਾਂਗੇ ਸ਼ਾਮ ਨੂੰ, ਹੋਰ ਕੀ।
नहीं, ट्यूब ਫਟ ਜਾਏ तो ट्यूब काहे को फट जाए? तो वो इतनी बड़ी गाड़ी में
ਇਹ ਇਹਦੇ ਵਿੱਚ ਅੱਧੇ ਨਾਲੋਂ ਜ਼ਿਆਦਾ ਬਈ ਆ ਸਾਈਕਲ ਵਿੱਚ ਨਾ ਮਥਾੜੂ ਵਾਲਿਆਂ ਦਾ ਹੱਥ ਹੈ ਬਾਈ, ਉਹਨਾਂ ਨੇ ਬੜੇ ਦਾਣੇ ਦਿੱਤੇ ਨੇ। ਇਹ ਸ਼ਾਮ ਨੂੰ ਕੱਢ ਹੀ ਲੈਂਦੇ ਈ। ਹਾਂ, ਨਹੀਂ, ਆਪਾਂ ਇੱਥੇ ਨਹੀਂ ਰੋਕਣੇ। ਬਾਬਾ ਰੱਖੇ ਸੁੱਖ, ਹੋ ਗਈ ਆਪਣੀ ਸਟਾਰਟ ਫੇਰ ਅੱਜ ਕੰਬਾਈਨ ਮੀਨਾ ਖੋਹ ਵਿੱਚ, ਮੀਨਾ ਖੋਹ, ਸਾਮਰ ਖੋਹ। ਤੇ ਬਾਈ ਕਰਤੀ ਆਪਾਂ ਸਟਾਰਟ, ਹਜੇ ਪਹਿਲਾ ਚੱਕਰ ਹੈ। ਬਾਕੀ ਬਾਈ ਕਹਿੰਦੇ ਆ ਕਿ ਸਾਰਾ ਦਿਨ ਚੱਲੇਗੀ ਇੱਥੇ, ਬਾਕੀ ਵੇਖ ਲੈਂਦੇ ਆ, ਹਜੇ ਕੋਈ ਕਨਫਰਮ ਨਹੀਂ ਹੈ। ਤੇ ਵੇਖ ਲਓ ਬਾਈ। ਪਹਿਲਾ ਰਾਊਂਡ ਮੈਂ ਕਹਿੰਦਾ ਹੁੰਦਾ ਵੀ ਪਹਿਲਾ ਰਾਊਂਡ ਆਪਾਂ ਦਿਖਾ ਦਈਏ ਸਾਰਿਆਂ ਨੂੰ। ਤੇ ਵੇਖ ਲਓ ਮਿੱਤਰੋ, ਕੁਝ ਇਦਾਂ ਦਾ ਸਿਸਟਮ ਹੈ। ਤੇ ਕਰਤੀ ਆਪਾਂ ਸਟਾਰਟਿੰਗ ਅੱਜ ਦੀ, ਦੇਖ ਲਓ।
आप वही हो जिसके पास 855 था? ठीक है, ठीक है, अब मेरे को समझ आया। ਤੇ ਮਿੱਤਰੋ, ਵੇਖ ਲਓ, ਆਪਣਾ ਪਹਿਲਾ ਰਾਊਂਡ ਹੈ ਤੇ ਕਾਫੀ ਵਧੀਆ ਗੱਲਬਾਤ ਹੈ, ਵੇਖ ਲਓ ਮਿੱਤਰੋ। ਤੇ ਇਹ ਚੱਲ ਪਈ ਆਪਣੀ ਮੀਨਾ ਖੋਹ ਸਾਮਰ ਖੋਹ ਵਿੱਚ। ਤੇ ਚਲੋ ਠੀਕ ਹੈ, ਹੁਣ ਦੇਵਾਂਗੇ ਅੱਗੇ ਅਪਡੇਟ, ਬਣੇ ਰਹੋ। ਵੇਖ ਲਓ ਅਸੀਂ ਕੀ ਫੜ ਲਿਆ ਇੱਥੇ, ਗਾਂ ਫੜ ਲਈ ਹੈ। ਉਹ ਤੇ ਛੱਡ ਆਈਏ, ਆ ਜਾ।
ਹਿਰਨ ਦਾ ਬੱਚਾ।
ਛੱਡ ਆਈਏ। ਉਹ ਵੇਖ ਮਿੱਤਰ ਕੀ ਕਰਦਾ ਹੈ, ਹੈਂ। ਲੈ ਚੱਲ। ਉਹ ਤਾਂ ਹੀ ਇੱਥੇ ਫਿਰਦਾ ਕਾਲਾ ਹਿਰਨ। ਉਹ ਵਹਿੰਦਾ ਪਈ। ਛੱਡੀ, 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 ਛੱਡੀ।
ਲੈ ਜਾ, ਲੈ ਜਾ।
ਛੱਡੀ, ਭਜਾ ਦੇ, ਭਜਾ ਦੇ, ਭਜਾ ਦੇ, ਛੱਡ ਦੇ ਤੇ। ਚੱਲ। ਭਜਾਈਏ ਇਹਨੂੰ। ਇਹ ਤੁਹਾਨੂੰ ਰੁੱਖ ਐਮਪੀ ਵਿੱਚ ਦੇਖਣ ਨੂੰ ਮਿਲੇਗਾ। ਤੇ ਦੱਸਿਓ ਕਮੈਂਟਾਂ ਵਿੱਚ ਤੁਹਾਨੂੰ ਕਿਹਨੂੰ ਕਿਹਨੂੰ ਪਤਾ ਇਹਦਾ ਨਾਮ, ਮੈਨੂੰ ਵੀ ਨਹੀਂ ਪਤਾ, ਤੁਸੀਂ ਦੱਸਣਾ, ਠੀਕ ਹੈ। ਸੰਤਰੀ ਕਲਰ ਦੇ ਫੁੱਲ ਲੱਗਦੇ ਆ ਬੜੇ ਵਧੀਆ ਵਧੀਆ। ਬਾਕੀ ਇੱਧਰ ਚੱਲਦੀ ਆਪਣੀ ਰਾਣੀ। ਬਈ ਰੋਜ਼ ਏਦਾਂ ਲੱਗਦਾ ਕਿ ਅੱਜ ਕੰਮ ਖਤਮ ਹੋ ਗਿਆ, ਅੱਜ ਖਤਮ ਹੋ ਗਿਆ, ਪਰ ਬਾਬਾ ਮਿਹਰ ਕਰਦਾ ਹੈ, ਰੋਜ਼ ਹੀ ਆਪਾਂ ਨੂੰ 15-20 ਵਿੱਘੇ ਦੇਖਣ ਨੂੰ ਮਿਲ ਜਾਂਦੇ ਆ ਤੇ ਉਹਨੇ ਨਾਲ ਬਾਈ ਥੋੜ੍ਹਾ ਬਹੁਤ ਸਰਕਲ ਆਪਣਾ ਚੱਲੀ ਜਾਂਦਾ ਹੈ। ਤੇ ਆਪਾਂ ਹੁਣ ਆ ਗਏ ਸੀ ਤੀਜੇ ਖੇਤ ਵਿੱਚ। ਪਹਿਲਾਂ ਆਪਾਂ ਇੱਕ ਵੱਢੇ 8.5 ਵਿੱਘੇ, ਉਸ ਤੋਂ ਵੱਢੇ ਆਪਾਂ 7 ਵਿੱਘੇ, ਤੇ ਹੁਣ ਆਪਾਂ ਤੀਜੇ ਖੇਤ ਵਿੱਚ ਆ ਗਏ ਹਾਂ। ਤੇ ਬਾਕੀ ਅੱਜ ਆਪਾਂ ਜਾਵਾਂਗੇ ਜਿਹੜੇ ਤੁਹਾਨੂੰ ਪੁਰਾਣੇ ਪਿਛਲੇ ਵਲੌਗਾਂ ਵਿੱਚ ਦੇਖਣ ਨੂੰ ਮਿਲਦੇ ਰਿਹਾ, ਉਹਨਾਂ ਦੇ ਖੇਤਾਂ ਵਿੱਚ। ਬਾਕੀ ਪਹਿਲਾਂ ਵੀ ਆਪਾਂ ਜਾਣਾ ਸੀ ਤੇ ਆਪਾਂ ਨੂੰ ਟਾਈਮ ਨਹੀਂ ਮਿਲਿਆ, ਤੇ ਹੁਣ ਮਿਲਿਆ ਟਾਈਮ, ਮੈਂ ਕਿਹਾ ਚਲੋ ਫਿਰ ਚਲਦੇ ਹਾਂ ਹੁਣ ਤੇ ਕਰਕੇ ਆਉਣੇ ਗੱਲਬਾਤ। ਤੇ ਚਲੋ ਠੀਕ ਹੈ, ਹੁਣ ਮਿਲਦੇ ਹਾਂ ਪਿਛਲੇ ਯਾਰ ਬੇਲੀਆਂ ਨਾਲ ਤੇ ਫਿਰ ਉਦੋਂ ਕਰਾਂਗੇ ਗੱਲਬਾਤ, ਦਿਖਾਵਾਂਗੇ ਤੁਹਾਨੂੰ। ਬਾਕੀ ਕਟਿੰਗ ਦੇਖ ਲਓ ਆਪਣੀ ਕੰਬਾਈਨ ਦੀ, ਪੂਰੀ ਇੱਕਦਮ ਓਕੇ ਹੈ। ਤਾਂ ਹਾਂਜੀ, ਬਾਬੇ ਵਾਲਿਆਂ ਨੂੰ ਗਿਆ ਦੇਖ ਲਓ ਕਿੰਨਾ ਟਾਈਮ ਹੋ ਗਿਆ। ਤੇ ਬਾਕੀ ਬਈ ਵੇਖੋ ਲੱਤਾਂ ਲੁੱਤਾਂ ਫਸਾਈ ਬੈਠੇ ਵਿੱਚ। ਤੇ ਮੈਂ ਕਦੋਂ ਦਾ ਕਿਹਾ ਬਈ ਕਿ ਜੇ ਵੱਢਿਆ ਗਿਆ ਤਾਂ ਆ ਜਾਓ ਮਿੱਤਰੋ, ਗੱਲ ਹੀ ਨਹੀਂ ਸੁਣਨ ਤੇ ਆਉਂਦੀ। ਵੇਖੋ ਬਈ ਰੌਲਾ ਪਾਈ ਜਾਂਦੇ। ਬਾਕੀ ਆਉਂਦੇ ਇਹਦੇ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਵੀ ਕੀ ਸੀਨ ਹੋਇਆ ਤੇ ਕਿਉਂ ਕਹੀ ਜਾਂਦੇ ਸੀ। ਬਾਕੀ ਵੇਖ ਲਓ ਮਿੱਤਰੋ ਇੱਧਰ ਕੀ ਹੋਈ ਜਾਂਦਾ। ਇਹ ਆ ਵੇਖੋ ਮਿੱਤਰੋ, ਆਪਣੇ ਤਰ੍ਹਾਂ ਕੰਮ ਹੋਈ ਜਾਂਦਾ ਹੈ। ये क्या कर रहे हैं? ये क्या कर रहे हैं?
काट रहे।
काट रहे हैं ਜੀ। ਵੇਖ ਲਓ ਮਿੱਤਰ, ਜਨਤਾ ਵੇਖੋ ਕਿੰਨੀ ਉੱਤੇ ਲੱਦੀ ਆਉਂਦੀ ਪਈ ਹੈ। ਇੱਥੇ ਹੁਣ ਤੁਹਾਨੂੰ ਦਿਖੇਗਾ। ਜਨਤਾ ਵੇਖ ਲਓ ਮਿੱਤਰੋ। ਤੇ ਆਪਣੇ ਪੱਪੂ ਸਿੰਘ ਫੋਰਮੈਨ, ਅੱਗੋਂ ਆਪਣਾ ਆ ਗਿਆ ਕ੍ਰਿਸ਼ਨਾ ਵੀ। ਇਹਨਾਂ ਨੂੰ ਕਿਹਾ ਵੀ ਇੱਥੇ ਪਲਟ ਦੋ ਤੇ ਕਿੱਧਰ ਤੁੰਨੀਆਂ ਦੇ। ਉਹ ਵੱਢਣਾ ਮਾਮਾ ਪਿੱਛੇ ਗਏ। ਕਿੱਧਰ ਤੁੰਨੀਆਂ ਦੇ ਜੀ?
ਬੰਦ ਕਰ ਦਿੱਤੀ, ਜੇ ਚਾਰੇ ਪਾਸੇ ਘੁੰਮ ਫਿਰ ਤੇ ਆ ਜਾਂਦਾ, ਵੀਡੀਓ ਵੀ ਬਣਾ ਕੇ।
ਉਹ ਜਵਾਕ ਤੁਹਾਡੇ ਨਾਲ ਬੈਠਾ ਹੁੰਦਾ, ਵਾਹਣ ਵੱਢਣਾ ਹੈ।
ਕਰੋ ਡਾਂਸ, ਡਾਂਸ ਕਰੋ, ਡਾਂਸ ਕਰੋ।
ਵੇਖੋ ਮਿੱਤਰੋ, ਰੈੱਡ ਬੁੱਲ ਫਿਰ ਤਾਂ।
ਕਿੱਧਰ ਗਿਆ?
मनफुल, मनफुल कहाँ पे गया? नहीं, नहीं, ये तो मोहित है, मोहित है। अच्छा, आ गया।
ਮੇਰਾ ਤਾਂ ਵੱਢਣਾ ਹੀ ਨਹੀਂ ਅੱਜ।
ਕਿਉਂ ਨਹੀਂ ਵੱਢਣਾ?
ਇੱਧਰ ਜਾਓ, ਵੇਖ ਕੇ ਆਓ।
ਮੋਦੀ ਭਾਈ ਹੈ, ਮੋਦੀ ਭਾਈ।
ਵੇਖ ਲਓ ਕਿੰਨੀ ਜਨਤਾ ਬੈਠੀ ਹੈ, ਸਾਰੀ ਆਪਣੀ ਪੁਰਾਣੀ ਜਨਤਾ ਹੀ ਹੈ, ਵੇਖ ਲਓ। ਇੱਧਰ ਬੈਠੇ ਆਪਣੇ ਪੱਪੂ ਸਾਹਿਬ ਫੋਰਮੈਨ ਤੇ ਪਿੱਛੇ ਆਪਣੇ ਨਾਲ ਹੈ ਮੇਜ ਸਾਹਿਬ। ਤੇ ਬਾਕੀ ਵੇਖ ਲਓ ਸਾਰੀ ਜਨਤਾ।
ਐਵੇਂ ਦੱਸ ਦੇਣਾ ਵਿੱਚ ਟੇਢਾ
ਜਗਦੀਸ਼ ਬੈਠਾ।
ਹਾਂ।
ਜਗਦੀਸ਼।
ਮੈਂ ਤਾਂ ਇੱਥੇ ਮੈਂ ਤੇ ਜਗਦੀਸ਼।
ਹਾਂ।
ਵੇਖ ਲਓ ਮਿੱਤਰੋ, ਜਗਦੀਸ਼ ਬੈਠੇ ਕਹਿੰਦੇ।
ਹਾਂ, ਘਾਟ ਪੇ।
ਨਹੀਂ, ਸੋਨੂ ਤਾਂ ਨਹੀਂ। ਆਪਣਾ ਯਾਰ ਬੇਲੀ ਡੀਜੇ ਵੇਖੋ ਕਿੰਨੀ ਧੱਕ ਚੱਕੀ ਫਿਰਦਾ ਹੈ। ਸਿਰਾ ਕੋਨਾ। कहाँ पे जा रहे हो? कहाँ पे जा रहे हो? कहाँ पे जा रहे हो? कहाँ पे?
और सर, बढ़िया।
बढ़िया, बढ़िया, एक नंबर। ਵੇਖ ਲਓ ਮਿੱਤਰੋ, ਆਪਣਾ ਬੇਲੀ है। नाम क्या तुम्हारा?
कुलदीप गुर्जर।
कुलदीप है ਮਿੱਤਰੋ, ਉੱਤੋਂ ਗੁੱਜਰ है। ये डीजे कितने का है?
15,000।
15,000 ਦਾ ਮਿੱਤਰੋ ਡੀਜੇ ਲਾਇਆ ਹੈ। ਆਪਣੀ ਕੰਬਾਈਨ ਤੇ ਆਉਂਦਾ ਨਹੀਂ ਤਾਂ ਆਪਾਂ ਲਾ ਲੈਣਾ ਸੀ। अभी कहाँ पे जा रहे हो?
निकाल।
ठीक है।
ठीक है सर।
ठीक है, ठीक है। हाँ मित्रों, अपना यार बेली है। चलो ठीक है, सुबह आपका वीडियो आ जाएगा। ठीक है, ओके।